ਲੁਧਿਆਣਾ ਦੇ ਵਿੱਚ ਮਾਈਨਿੰਗ ਨੂੰ ਲੈ ਕੇ ਸਿਆਸਤ ਖੂਬ ਭਖੀ ਹੋਈ ਹੈ। ਆਮ ਆਦਮੀ ਪਾਰਟੀ ਅਤੇ ਭਾਜਪਾ ਆਮੋ ਸਾਹਮਣੇ ਨਜ਼ਰ ਆ ਰਹੇ ਨੇ। ਮਹਿਲਾ ਵਕੀਲ ਵੱਲੋਂ ਲਗਾਏ ਗਏ ਇਲਜ਼ਾਮਾਂ ਤੋਂ ਬਾਅਦ ਪਿੰਡ ਵਾਸੀ ਵੀ ਹੁਣ ਸਾਹਮਣੇ ਆਏ ਤੇ ਉਹਨਾਂ ਨੇ ਵੀ ਆਪਣਾ ਪੱਖ ਰੱਖਿਆ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਮਾਈਨਿੰਗ ਨੂੰ ਲੈ ਕੇ ਬੀਤੇ ਦਿਨੀ ਹੋਏ ਹੰਗਾਮੇ ਤੋਂ ਬਾਅਦ ਸਿਆਸਤ ਗਰਮਾਉਂਦੀ ਨਜ਼ਰ ਆ ਰਹੀ ਹੈ। ਭਾਜਪਾ ਦੀ ਸੀਨੀਅਰ ਲੀਡਰ ਜੈ ਇੰਦਰ ਕੌਰ ਮਹਿਲਾ ਵਕੀਲ ਦੇ ਸਮਰਥਨ ਦੇ ਵਿੱਚ ਉਤਰ ਆਈ ਹੈ। ਉੱਥੇ ਦੂਜੇ ਪਾਸੇ ਹਲਕੇ ਦੇ ਐਮਐਲਏ ਤੇ ਕੈਬਨਿਟ ਮੰਤਰੀ ਹਰਦੀਪ ਮੁੰਡਿਆ ਨੇ ਕਿਹਾ ਕਿ ਕੋਈ ਵੀ ਗੈਰ ਕਾਨੂੰਨੀ ਕੰਮ ਨਹੀਂ ਹੋਣ ਦਿੱਤਾ ਜਾਵੇਗਾ। ਸਭ ਤੋਂ ਪਹਿਲਾਂ ਅਸੀਂ ਇਲਾਕਾ ਨਿਵਾਸੀਆਂ ਦੀ ਗੱਲਬਾਤ ਸੁਣਦੇ ਹਾਂ ਕਿ ਉਹਨਾਂ ਨੇ ਇਸ ਘਟਨਾ ਨੂੰ ਲੈ ਕੇ ਆਪਣਾ ਕੀ ਪੱਖ ਰੱਖਿਆ। ਇਸ ਤੋਂ ਬਾਅਦ ਜਾਣਦੇ ਹਾਂ ਸਿਆਸੀ ਲੀਡਰਾਂ ਦੇ ਬਿਆਨ।
ਮੈਂ ਇਸ ਔਰਤ ਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਇਹ ਖੱਡ ਆ, ਇਹ ਰੋਪੜ ਤੋਂ ਲੈ ਕੇ ਹਰੀਕੇ ਪੱਤਣ ਤੱਕ ਚੱਲਦੀਆਂ। ਕੀ ਇਹਨੂੰ ਸਸਰਾਲੀ ਕਲੋਨੀ ਰੋਡ ਖੱਡ ਤੋਂ ਹੀ ਮਤਲਬ ਅਲਰਜੀ ਆ, ਹੋਰ ਖੱਡਾਂ ਤੋਂ ਨਹੀਂ ਅਲਰਜੀ? ਇਹ ਜਿਹੜੇ ਹਿਮਾਚਲ ਤੋਂ ਆਪਣਾ ਰੈਵਨਿਊ ਹਿਮਾਚਲ ਨੂੰ ਜਾਂਦਾ, ਉੱਥੋਂ ਹਜ਼ਾਰਾਂ ਟਿੱਪਰ ਭਰ ਕੇ ਆਉਂਦੇ ਆ, ਹਜ਼ਾਰਾਂ ਦੀ ਤਾਦਾਦ ਵਿੱਚ। ਜਿਹੜਾ ਨੁਕਸਾਨ ਹੋ ਰਿਹਾ ਪੰਜਾਬ ਸਰਕਾਰ ਦਾ, ਕੀ ਉਹ ਨਹੀਂ ਇਹਨੂੰ ਦਿਖਦਾ ਹੈਗਾ? ਕੀ ਰੋਡ ਪੁਆਇੰਟ ਹੀ ਦਿਖਦਾ ਇਹਨੂੰ, ਸਸਰਾਲੀ ਕਲੋਨੀ ਪੁਆਇੰਟ ਹੀ ਦਿਖਦਾ ਇਹਨੂੰ?
ਮਲਕੀਤ ਕੌਰ ਅਤੇ ਮੈਂ ਇਸ ਪਿੰਡ ਦੀ ਸਾਬਕਾ ਸਰਪੰਚ।
ਕੀ ਮਸਲਾ ਹੋਇਆ ਜੀ ਕੱਲ ਜਿਹੜਾ ਹੋਇਆ, ਪੂਰਾ ਇਸ਼ੂ ਦੇ ਬਾਰੇ ਦੱਸ ਦਿਓ। ਕੋਈ ਕਹਿੰਦੇ ਅ, ਲੜਾਈ ਝਗੜਾ ਹੋਇਆ?
ਹਾਂਜੀ, ਇੱਥੇ ਲੜਾਈ ਝਗੜਾ ਹੋਇਆ ਅਤੇ ਇੱਥੋਂ ਸਾਡੇ ਟਿੱਪਰ ਭਰ ਕੇ ਜਾਣੇ ਸੀ, ਘਰਾਂ ਤੋਂ ਤੁਰਨੇ ਸੀ ਅਤੇ ਉਹਨਾਂ ਨਾਲ ਆ ਕੇ ਸਾਡੇ ਟਿੱਪਰ ਰੋਕਤੇ, ਅਤੇ ਕਿਉਂਕਿ ਪਹਿਲਾਂ ਟਿੱਪਰ ਸਾਡੇ ਗੌਂਸਘਾਟ ਨੂੰ ਲੰਘਦੇ ਸੀ ਅਤੇ ਗੌਂਸਘਾਟ ਵਾਲਾ ਰਾਹ ਉਹਨਾਂ ਨਾਲ ਰੋਕਤਾ ਸੀ। ਉਹ ਡੇਢ ਦੋ ਮਹੀਨਾ ਹੋ ਗਿਆ ਸੀ ਰੁਕੇ ਹੋਏ ਨੂੰ, ਅਤੇ ਹੁਣ ਇਸ ਰਾਹ ਨੂੰ ਜਾਂਦੇ ਸੀ, ਇਹਨਾਂ ਨੇ ਆ ਕੇ ਇੱਥੇ ਵੀ ਰੋਕੇ, ਅਤੇ ਕਿਉਂਕਿ ਇਹਨਾਂ ਦਾ ਪਿੰਡ ਗੌਂਸਘਾਟ ਪੈਂਦਾ ਸੀ। ਹੁਣ ਸਾਡੇ ਪਿੰਡ ਵਿੱਚੋਂ ਹੀ ਸਾਨੂੰ ਰੋਕਣ ਲੱਗ ਗਏ ਤਾਂ ਅਸੀਂ ਜਾਣਾ ਕਿੱਥੇ ਆ? ਇਹਨਾਂ ਨਾਲ ਆ ਕੇ ਸਾਡੇ ਬੱਚਿਆਂ 'ਤੇ ਹਮਲਾ ਕੀਤਾ ਅਤੇ ਬੋਲਣ ਲੱਗ ਗਏ, ਅਤੇ ਉੱਥੇ ਸਾਡੇ ਬੱਚਿਆਂ ਨੂੰ ਹੱਥੋਂ ਪਾਈ ਹੋਏ, ਅਤੇ ਜਦੋਂ ਪਤਾ ਲੱਗਿਆ ਦੁਨੀਆ ਜਾ ਰਹੀ ਹੈ ਤਾਂ ਮੈਂ ਵੀ ਗਈ, ਤਾਂ ਉੱਥੇ ਮੇ ਮੇਰਾ ਬੇਟਾ ਵੀ ਸੀਗਾ ਗਿਆ, ਅਤੇ ਜਦੋਂ ਉੱਥੇ ਸਾਡੇ ਬੱਚੇ ਗਏ ਤਾਂ ਸਾਡੇ ਬੱਚਿਆਂ 'ਤੇ ਮਾਰਨਗੇ ਤਾਂ ਫਿਰ ਉੱਥੇ ਅਸੀਂ ਕਿਸੇ ਦੇ ਨੂੰ ਬਖਸ਼ਾਂਗੇ ਥੋੜ੍ਹਾ?
ਤਾਰਾਂ ਲਾਈਆਂ।
ਅਸੀਂ ਵੀ ਤਾਂ ਕਿਸੇ ਨੂੰ ਕਵਾਂਗੇ ਹੀ। ਅਤੇ ਜਦੋਂ ਉਹਨਾਂ ਨੇ ਸਾਡੇ 'ਤੇ ਹੱਥੋਂ ਪਾਈ ਕੀਤੀ ਅਤੇ ਸਾਡੇ ਬੱਚਿਆਂ ਦੇ ਸੱਟਾਂ ਫੇਟਾਂ ਲੱਗੀਆਂ, ਅਤੇ ਮੇਰਾ ਦਿਓਰ ਹਜੇ ਦਾਖਲ ਵੀ ਆ ਹੋਸਪਿਟਲ ਦੇ ਵਿੱਚ, ਅਤੇ ਫਿਰ ਅਸੀਂ ਉਹਨਾਂ ਨੂੰ ਕੀ ਦੱਸੋ ਤੁਸੀਂ? ਸਾਡੀ ਮੰਗ ਇਹੀ ਹੈ ਪ੍ਰਸ਼ਾਸਨ ਨੂੰ, ਸਰਕਾਰ ਨੂੰ ਵੀ ਸਾਡਾ ਇਹ ਫੈਸਲਾ ਹੋਵੇ, ਜੋ ਵੀ ਖੱਡ ਚੱਲ ਰਹੀ ਆ ਉਸ ਖੱਡ ਦਾ ਪਤਾ ਕੀਤਾ ਜਾਵੇ ਵੀ ਇਹ ਦੋ ਨੰਬਰ 'ਚ ਵਾ ਜਾਂ ਕਿੱਦਾਂ। ਅਤੇ ਬਾਕੀ ਉਹ ਆਪਣੇ ਪਿੰਡ 'ਤੇ ਮੁੱਦਾ ਜਿਹੜਾ ਕਰਨ, ਉਹ ਜੋ ਖਾਲੀ ਟਰਾਲੀ ਵੀ ਪਿੰਡ ਨੂੰ ਆਉਂਦੀ ਸਾਧਨ ਉਹ ਵੀ ਬੰਦ ਕਰਦੇ ਆ, ਅਤੇ ਜੋ ਭਰਿਆ ਜਾਂਦਾ ਉਹ ਵੀ, ਅਤੇ ਉਹਨਾਂ ਨਾਲ ਨਹੀਂ ਇਸ ਪਿੰਡ 'ਚ ਨੂੰ ਆਉਣਾ ਹੈਗਾ, ਉਹਨਾਂ ਨਾਲ ਵੀ ਲੰਘਣਾ। ਜਿਹੜਾ ਰਾਹ ਸਰਕਾਰੀ ਆ, ਸਰਕਾਰੀ ਰਾਹ ਨੂੰ ਹੀ ਜਾਣਗੇ, ਅਤੇ ਇਹ ਕਿੱਦਾਂ ਰੋਕ ਦੇਣਗੇ ਸਾਨੂੰ? ਬਸ ਇਹੀ ਮੇਰੀ ਮੰਗ ਆ, ਸਾਨੂੰ ਸਾਡਾ ਇਨਸਾਫ ਮਿਲਣਾ ਚਾਹੀਦਾ ਵਾ।
ਅਹ ਮੇਰਾ ਨਾਮ ਸਿਮਰਨਜੀਤ ਕੌਰ ਗਿੱਲ ਆ, ਮੈਂ ਹਾਈ ਕੋਰਟ ਦੇ ਵਿੱਚ ਪ੍ਰੈਕਟਿਸ ਕਰਦੀ ਹਾਂ, ਐਡਵੋਕੇਟ ਆ। ਅਹ ਮੈਂ ਪਿਛਲੇ ਦੋ, ਮੇਰਾ ਪਿੰਡ ਗੌਂਸਗੜ੍ਹ ਆ, ਜੱਦੀ ਪਿੰਡ, ਤੇ ਪਿਛਲੇ ਦੋ ਮਹੀਨਿਆਂ ਤੋਂ ਮੈਂ ਆਪਣੇ ਪਿੰਡ ਦੇ ਵਿੱਚ ਲੋਕਾਂ ਦਾ ਸਾਥ ਦੇ ਰਹੀ ਸੀਗੀ। ਜਿਹੜੀ ਇਲੀਗਲ ਮਾਈਨਿੰਗ ਹੁੰਦੀ ਆ ਤੇ ਇਲੀਗਲ ਤਰੀਕੇ ਨਾਲ ਮਾਈਨਿੰਗ ਹੁੰਦੀ ਆ। ਜਿਹੜੀ ਲੀਗਲ ਮਾਈਨਿੰਗ ਹੁੰਦੀ ਆ, ਉਹਨੂੰ ਇਲੀਗਲ ਤਰੀਕੇ ਨਾਲ ਕੀਤਾ ਜਾਂਦਾ ਆ। ਟਿੱਪਰਾਂ ਦੇ ਅਗੇਂਸਟ ਅਸੀਂ ਜਿਹੜਾ ਹੈਗਾ ਆ ਪ੍ਰੋਟੈਸਟ ਕਰ ਰਹੇ ਸੀਗੇ, ਤਾਂ ਉਸ ਦੌਰਾਨ ਅਮ, ਅਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਸੈਂਡ ਮਾਫੀਆ ਜਿਹੜਾ ਉਹ ਹਾਵੀ ਹੋ ਜਾਂਦਾ ਆ ਤੇ ਉਹ ਆਪਣੀਆਂ ਝੂਠੀਆਂ ਝੂਠੀਆਂ ਗੱਲਾਂ ਦੇ ਵਿੱਚ ਲੋਕਾਂ ਨੂੰ, ਤੇ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਸੀਗੇ। ਅਸੀਂ ਇੱਕ ਜੁਝਾਰ ਵੈਲਫੇਅਰ ਐਸੋਸੀਏਸ਼ਨ ਨਾਂ ਦੀ ਐਨਜੀਓ ਬਣਾਈ ਆ, ਜਿਹਦੇ ਵਿੱਚ ਅਸੀਂ ਲੋਕਾਂ ਦੀ ਜਿਹੜੇ ਰੋਡ ਸਾਈਡ ਇਹ ਟਿੱਪਰਾਂ ਕਰਕੇ ਐਕਸੀਡੈਂਟ ਹੁੰਦੇ, ਉਹਨਾਂ ਦੀ ਤਾਂ ਸਪੋਰਟ ਕਰਦੇ ਹੀ ਕਰਦੇ ਹਾਂ, ਨਾਲ ਅਸੀਂ ਮਾਈਨਿੰਗ ਦੇ ਲਾਜ਼ ਬਾਰੇ, ਰੂਲ ਰੈਗੂਲੇਸ਼ਨ ਬਾਰੇ ਲੋਕਾਂ ਨੂੰ ਅਵੇਅਰ ਕਰਦੇ ਹਾਂ।
ਇਲਾਕਾ ਨਿਵਾਸੀਆਂ ਤੋਂ ਬਾਅਦ ਹੁਣ ਤੁਹਾਨੂੰ ਅਸੀਂ ਸੁਣਾਉਂਦੇ ਹਾਂ ਕਿ ਸਿਆਸੀ ਲੀਡਰਾਂ ਦਾ ਅਤੇ ਕੈਬਨਿਟ ਮੰਤਰੀ ਦਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ।
ਇਲਾਕੇ ਦੇ ਵਿੱਚ ਜਿਹੜੇ ਕੁਝ ਮਾਫੀਆ ਹੈਗਾ, ਉਹ ਕੰਮ ਕਰ ਰਿਹਾ ਗੈਰ ਕਾਨੂੰਨੀ, ਤੋਂ ਉਸ ਤੇ ਵੀ ਕਾਰਵਾਈ ਹੋਊਗੀ ਜੀ?
ਦੇਖੋ, ਬਹੁਤ ਸਾਰੀਆਂ ਲੋਕਾਂ ਦੀਆਂ ਵੀਡੀਓ ਵਾਇਰਲ ਵੀ ਹੁੰਦੀਆਂ, ਬਹੁਤ ਸਾਰੇ ਲੋਕ ਗਲਤ ਕੰਮ ਤੇ ਉੱਤੇ ਰੋਕ ਲਾਉਣੀ ਫਰਜ਼ ਬਣਦਾ ਇਮਾਨਦਾਰੀ ਨਾਲ, ਪਰ ਜਿੱਥੇ ਲੀਗਲ ਕੰਮ ਹੋਵੇ, ਜਿੱਥੇ ਲੀਗਲ ਕੰਮ ਨੂੰ ਰੋਕਣ ਦਾ ਕਿਸੇ ਦਾ ਕੋਈ ਪਾਵਰ ਨਹੀਂ ਹੁੰਦੀ, ਉਹ ਸਰਕਾਰ ਤੋਂ ਹੁੰਦੀ ਹੈ, ਪ੍ਰਸ਼ਾਸਨ ਤੋਂ ਹੁੰਦੀ ਹੈ, ਤੇ ਪ੍ਰਸ਼ਾਸਨ ਦੇ ਕੰਮਾਂ ਵਿੱਚ ਆਪਾਂ ਨਹੀਂ ਦਖਲ ਦੇਣਾ ਚਾਹੀਦਾ। ਜੋ ਪ੍ਰਸ਼ਾਸਨ ਨੂੰ, ਮੈਨੂੰ ਵੀ ਜੇ ਕੋਈ ਕੰਪਲੇਂਟ ਆਉਂਦੀ ਹੈ ਤੇ ਮੈਂ ਲੁਧਿਆਣੇ ਦੇ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਕਰਦਾ, ਮੈਂ ਲੁਧਿਆਣੇ ਦੇ ਡੀਸੀ ਸਾਹਿਬ ਨੂੰ ਕੰਪਲੇਂਟ ਕਰਦਾ, ਨਾ ਕਿ ਮੈਂ ਆਪ ਜਾ ਕੇ ਉੱਥੇ ਰੋਕਾਂ। ਸੋ ਜਿਹੜਾ ਕੋਈ ਗਲਤ ਕੰਮ, ਰਾਤ ਨੂੰ ਨਜਾਇਜ਼ ਮਾਈਨਿੰਗ ਹੋਵੇ, ਉਹਦੇ ਲਈ ਮੈਂ ਰੋਕ ਸਕਦਾ। ਜੇ ਕੋਈ ਲੀਗਲ ਕੰਮ ਹੈ ਤੇ ਮੈਂ ਵੀ ਨਹੀਂ ਰੋਕ ਸਕਦਾ। ਜਿਹੜਾ ਲੀਗਲ ਹੈ, ਜਿਹਨੇ ਮਨਜ਼ੂਰੀ ਲਈ ਹੈ, ਸਭ ਕੁਝ ਕੀਤਾ, ਤੇ ਜੋ ਉਹ ਜੇ ਮੈਂ ਤੇ ਹਮੇਸ਼ਾ ਹੀ ਆਪਣਾ ਹਲਕਾ ਸਾਹਨੇਵਾਲ ਦੇ ਵਿੱਚ ਲੋਕਾਂ ਨੂੰ ਇਹੀ ਬੇਨਤੀ ਕਰਦਾ ਕਿ ਜੇ ਕਿਤੇ ਵੀ ਕੋਈ ਰਾਤ ਨੂੰ ਮਾਈਨਿੰਗ ਹੁੰਦੀ ਹੈ ਤਾਂ ਮੈਨੂੰ ਦੱਸਿਆ ਜਾਵੇ। ਸੋ ਜਿਹੜੀ ਵੀ ਕੋਈ ਇੱਦਾਂ ਆਪਾਂ ਆਪ ਤੱਕ ਪ੍ਰਸ਼ਾਸਨ ਨੂੰ ਦੱਸੋ, ਪ੍ਰਸ਼ਾਸਨ ਨਾ ਸਾਥ ਦੇਵੇ ਤੇ ਫਿਰ ਮੈਨੂੰ ਦੱਸੋ।
ਅਸੀਂ ਸਾਰੇ ਬੈਠੇ ਸੀ ਉਹਨਾਂ ਨਾਲ ਔਰ ਅ, ਕਹਿੰਦੇ ਨੇ ਐਫ I R ਦਰਜ ਹੋ ਗਈ ਹੈਗੀ ਹੈ ਤੇ ਅ, ਇਹਨਾਂ ਨੂੰ ਆਸ਼ਵਾਸਨ ਦਿੱਤਾ ਹੈਗਾ ਸਿਮਰਨ ਜੀ ਨੂੰ ਕਿ ਔਰ ਅ, ਇਹਨਾਂ ਨੂੰ ਸਾਰਿਆਂ ਵਾਸਤੇ ਜਿਨ੍ਹਾਂ ਨੂੰ ਸੱਟ ਲੱਗੀ ਸੀ ਕਿ ਇਹ ਅ, ਉਹਨਾਂ ਦਾ ਸਾਰਾ ਸਾਰੀ ਕਾਰਵਾਈ ਹੋਏਗੀ ਔਰ ਅ, ਪਰਚੇ ਦਰਜ ਹੋਣਗੇ, ਸਪਲੀਮੈਂਟਰੀ ਵੀ ਹੋਏਗੀ ਔਰ ਜੋ ਕਾਰਵਾਈ ਹੋਏਗੀ ਕਹਿੰਦੇ ਕਰਨਗੇ।
ਕੱਲ ਦੇਖਣ ਦੇ ਵਿੱਚ ਆਇਆ ਕਿਸ ਤਰੀਕੇ ਨਾਲ ਕੁੱਟਮਾਰ ਹੁੰਦੀ ਹੈ, ਚਲੋ ਉਸਦੀ ਵੀਡੀਓ ਵੀ ਬਣ ਗਈ, ਪਰ ਉਹ ਹਮੇਸ਼ਾ ਕਹਿੰਦੇ ਆ ਵੀ ਸਾਡਾ ਕੰਮ ਤਾਂ ਲੀਗਲ ਹੈ, ਅਸੀਂ ਤਾਂ ਮਾਈਨਿੰਗ ਜਿਹੜੀ ਹੈ ਲੀਗਲ ਕਰ ਰਹੇ ਹਾਂ, ਅਸੀਂ ਟਿੱਪਰ ਵੀ ਲੀਗਲ ਚਲਾ ਸਕਦੇ ਹਾਂ, ਅਸੀਂ ਸਭ ਕੁਝ ਜਿਹੜਾ ਲੀਗਲ ਕਰ ਸਕਦੇ ਹਾਂ। ਤੁਹਾਨੂੰ ਇਸ ਦੇ ਬਾਰੇ ਜ਼ਰੂਰ ਜਾਣਕਾਰੀ ਵੀ ਹੋਏਗੀ ਕਿ ਇਹ ਸੱਚੀ ਲੀਗਲ ਹੈ ਜਾਂ ਇਹ ਗੱਲਾਂ ਬਣਾ ਰਹੇ ਨੇ?
ਦੇਖੋ, ਇਹ ਗਵਰਨਰ ਸਾਹਿਬ ਨੇ ਵੀ ਫਾਈਲ ਮੰਗਾ ਲਈ ਹੈਗੀ ਹੈ, ਪਤਾ ਲੱਗ ਜਾਏਗਾ ਕਿੰਨਾ ਲੀਗਲ ਹੈ, ਕਿੰਨਾ ਇਲੀਗਲ ਹੈਗਾ। ਔਰ ਜੋ ਕੁੱਟਮਾਰ ਹੋਈ ਹੈ ਕੱਲ, ਬੜੀ ਬੁਰੀ ਗੱਲ ਹੋਈ। ਲੇਡੀ ਤੇ ਬਾਲ ਪਕੜ ਕੇ ਉਹਨੂੰ ਘਸੀਟਣਾ, ਠੁੱਡੇ ਮਾਰਨਾ, ਕਿਰਪਾਨ ਮਾਰਨਾ, ਇਹ ਕੋਈ ਗੱਲ ਹੁੰਦੀ ਹੈ ਦੱਸੋ?
ਕੱਲ ਚਾਰ ਜਣੇ ਜ਼ਖਮੀ ਹੋਏ ਨੇ। ਔਰ ਅ, ਜੇ ਐਸੀ ਗੱਲਾਂ ਹੋਣਗੀਆਂ, ਤੁਸੀਂ ਇੱਕ ਲੇਡੀ ਨੂੰ ਨਹੀਂ ਸਪੇਅਰ ਕਰਦੇ। ਪਹਿਲੇ ਬਜ਼ੁਰਗ ਦੇ ਪੈ ਗਏ, ਉਹ ਉਹਨਾਂ ਦੇ ਵਿਚਾਰਿਆਂ ਦੀ ਲੱਤ ਟੁੱਟੀ ਹੋਈ ਸੀ, ਕੁਰਸੀ ਤੇ ਬੈਠੇ ਸੀ ਕਿ ਆਪਣਾ ਰਸਤਾ ਰੋਕ ਰਹੇ ਸੀ, ਉਹ ਉਹਨਾਂ ਦਾ ਪ੍ਰਾਈਵੇਟ ਰਸਤਾ ਸੀਗਾ। ਤੁਸੀਂ ਉਹ ਬਜ਼ੁਰਗ ਲੇਡੀ ਨੂੰ ਵੀ ਨਹੀਂ ਛੱਡਿਆ, ਉਹਨਾਂ ਨੂੰ ਵੀ ਗਾਲੀਆਂ ਕੱਢੀਆਂ ਨੇ। ਲਾਅ ਐਂਡ ਆਰਡਰ ਤਾਂ ਰਹੇ ਨਹੀਂ ਜੀ। ਤੁਸੀਂ ਜਿੱਥੇ ਵੀ ਦੇਖੋ, ਪੰਜਾਬ 'ਚ ਇਹੀ ਹਾਲ ਹੋ ਰਿਹਾ ਹੈਗਾ। ਲਾਅ ਐਂਡ ਆਰਡਰ ਦੀ ਤਾਂ ਗੱਲ ਹੀ ਛੱਡ ਦਿਓ।
ਖੈਰ, ਦੱਸ ਦਈਏ ਕਿ ਹੁਣ ਇਹ ਮਾਮਲਾ ਖੂਬ ਭਖ ਗਿਆ, ਜਿਸ ਤੋਂ ਬਾਅਦ ਸਿਆਸੀ ਲੀਡਰਾਂ ਦੇ ਵੱਲੋਂ ਵੀ ਇੱਕ ਦੂਜੇ ਤੇ ਤੰਜ ਕਸੇ ਜਾ ਰਹੇ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।